ਜੀ, ਕੀ ਕਹਿੰਦੇ ਹੋ ਤੁਸੀਂ?
ਮੈਂ ਤੁਹਾਡੇ ਚੈਨਲ ਰਾਹੀਂ ਪੂਰੇ ਪੰਜਾਬ ਦੇ ਕਿਸਾਨਾਂ ਨੂੰ ਇੱਕ ਟੈਕਨੀਕਲ ਗੱਲ ਸ਼ੇਅਰ ਕਰਨ ਲੱਗਾ ਹਾਂ ਕਿ ਪੂਰੇ ਦੇਸ਼ ਦੇ ਵਿੱਚ ਜੇ ਸੌ ਕਿੱਲਾ ਜ਼ਮੀਨ ਹੈ ਕਿਸੇ ਸਟੇਟ ਦੇ ਵਿੱਚ, ਤਾਂ ਸਿਰਫ ਵੀਹ ਪਰਸੈਂਟ ਜਿਹੜਾ ਹੈ ਨਾ ਉਹ ਸ਼ਹਿਰੀਕਰਨ ਹੈ।
ਹਾਂਜੀ। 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 ਹਾਂਜੀ।
ਪੰਜਾਬ ਆਲਰੇਡੀ ਇਕੱਤੀ ਪਰਸੈਂਟ ਸ਼ਹਿਰੀਕਰਨ ਦੇ ਉੱਤੇ ਖੜਾ, ਮਤਲਬ ਅਸੀਂ ਵੈਸੇ ਹੀ ਜਿਹੜੀ, ਹਾਂਜੀ, ਦੇਸ਼ ਨਾਲੋਂ ਤਾਂ ਗਿਆਰਾਂ ਪਰਸੈਂਟ ਐਵਰੇਜ ਹੈ ਜ਼ਿਆਦਾ।
ਹੂੰ ਦੇਸ਼ ਨਾਲੋਂ ਵੀ ਜ਼ਿਆਦਾ।
ਸਾਡੀ ਕਿਸਾਨੀ ਤਾਂ ਵੈਸੇ ਹੀ ਅੰਡਰ ਥ੍ਰੈਟ ਹੈ, ਕਿਉਂਕਿ ਸਾਡੀ ਜ਼ਮੀਨ ਸਾਡੇ ਕੋਲ ਥੋੜ੍ਹੀ ਹੈ, ਸ਼ਹਿਰੀਕਰਨ ਵੱਧਦਾ ਜਾ ਰਿਹਾ।
ਹੂੰ ਹੂੰ
ਬਈ ਪੰਜਾਬ ਦੇ ਨਾਲ ਇਹ ਕਿਉਂ ਧੱਕਾ ਕੀਤਾ ਜਾ ਰਿਹਾ? ਜੇ ਸ਼ਹਿਰੀਕਰਨ ਕਰਨਾ ਤਾਂ ਬਾਕੀ ਸਟੇਟਾਂ 'ਚ ਕਰੋ ਜਾ ਕੇ।
ਹੂੰ ਹੂੰ
ਬਾਕੀ ਜਿਹੜੀਆਂ ਪਾਰਟੀਆਂ ਹੈਗੀਆਂ ਉਹ ਕਿਉਂ ਨਹੀਂ ਕਰ ਰਹੀਆਂ? ਇਸੇ ਕਰਕੇ ਕਰ ਰਹੀਆਂ ਕਿ ਜਿਹੜਾ ਸ਼ਹਿਰੀਕਰਨ ਹੈ ਅੰਧਾ ਧੁੰਦ ਨਹੀਂ ਕੀਤਾ ਜਾ ਸਕਦਾ।
ਹੂੰ
ਅਗਰ ਪੰਜਾਬ ਦੇ ਨਾਲ ਇਹ ਐਕਟ ਲਾਗੂ ਹੋ ਗਿਆ, ਸਾਡੀ ਜਿਹੜੀ ਐਗਰੀਕਲਚਰ ਪ੍ਰੋਡਕਸ਼ਨ ਘਟ ਜਾਏਗੀ, ਸਾਡੀ ਜਿਹੜੀ ਕਿਸਾਨੀ ਹੈ ਅੰਡਰ ਥ੍ਰੈਟ ਆ ਜਾਏਗੀ।
ਹੂੰ ਥ੍ਰੈਟ ਆ ਜਾਏਗੀ।
ਵੈਸੇ ਹੀ ਪਿਛਲੇ ਕਈ ਸਾਲਾਂ ਤੋਂ ਪੰਜਾਬ ਨੂੰ ਬੁਰੀ ਨਿਗਾਹ ਲੱਗੀ ਹੈ, ਕਿਸਾਨ ਅੰਦੋਲਨ ਦੇ ਵਿੱਚ ਵੀ ਬਹੁਤ ਵੱਡਾ ਨੁਕਸਾਨ ਹੋਇਆ।
ਹੂੰ
ਇਸ ਲਈ ਇਹ ਜਿਹੜਾ ਬਿੱਲ ਹੈ ਇਹ ਬਿਲਕੁਲ ਕਿਸਾਨ ਵਿਰੋਧੀ ਬਿੱਲ ਹੈ ਔਰ ਦਿੱਲੀ ਦੇ ਇਸ਼ਾਰਿਆਂ ਦੇ ਉੱਤੇ ਇਹ ਕੀਤਾ ਜਾ ਰਿਹਾ।
ਹੂੰ
ਕਾਰਨ ਕੀ ਹੈ? ਦੋ ਹਜ਼ਾਰ ਸਤਾਈ ਦੇ ਵਿੱਚ ਉਹਨਾਂ ਨੇ ਚੁਣਾਵੀ ਚੰਦਾ ਇਕੱਠਾ ਕਰਨਾ ਹੈ। ਹੋਰ ਮੈਂ ਕਿਸਾਨ ਨਹੀਂ ਹਾਂ, ਮੈਂ ਵੈਸੇ ਖੁਦ ਪੱਤਰਕਾਰ ਹੈਗਾ, ਪਰ ਮੈਂ ਡਿਫਰੈਂਟ ਕਿਸ ਕਿਸਮ ਦੀ ਪੱਤਰਕਾਰਿਤਾ ਕਰਦਾ।
ਤੁਸੀਂ ਤੁਸੀਂ ਕਿਸਾਨ ਹੋ ਜੀ? ਠੀਕ ਹੈ। ਅੱਛਾ ਜੀ। ਠੀਕ ਹੈ ਜੀ।
ਮੈਂ ਕਿਉਂਕਿ ਇਸ ਮੁੱਦੇ ਦੇ ਵਿੱਚ ਪੰਜਾਬ, Punjabi, ਕਿਸਾਨ, ਕਿਸਾਨੀਅਤ ਦੇ ਨਾਲ ਖੜਾ ਬਿਲਕੁਲ।
ਹਾਂ ਜੀ।
ਸਰਕਾਰ ਜਿਹੜੀ ਵੀ ਮਰਜ਼ੀ ਹੋਵੇ, ਜੇ ਕਿਸਾਨ ਵਿਰੋਧੀ ਕੋਈ ਉਹਦਾ ਸਟੈਪ ਆਉਂਦਾ ਤੇ ਉਹ ਇਕੱਲਾ ਕਿਸਾਨ ਨੂੰ ਨੁਕਸਾਨ ਨਹੀਂ ਹੈ, ਪੂਰੇ ਦੇਸ਼ ਨੂੰ ਨੁਕਸਾਨ ਹੈ।
ਹਾਂ ਸਹੀ ਗੱਲ ਹੈ।
ਕਿਉਂਕਿ ਇਹੀ ਜਿਹੜੀ ਧਰਤੀ ਹੈ, ਆਲੂ ਵੀ ਇਹੀ ਦਿੰਦੀ ਹੈ, ਕਣਕ ਵੀ ਇਹੀ ਦਿੰਦੀ, ਝੋਨਾ ਵੀ ਇਹੀ ਦਿੰਦੀ ਹੈ, ਮੱਕੀ ਵੀ ਇਹੀ ਦਿੰਦੀ ਹੈ।
ਹਾਂ ਹਾਂ ਹੂੰ ਹਾਂ
ਸੋ ਮਤਲਬ ਇਕੱਲਾ ਕਿਸਾਨੀ ਨੁਕਸਾਨ ਨਹੀਂ ਹੈ, ਪੂਰੇ ਦੇਸ਼ ਦੇ ਜਿਹੜੇ ਵਸਿੰਦਿਆਂ ਦਾ ਨੁਕਸਾਨ ਹੈ।
ਜੀ।
ਇਹ ਪਾਲਿਸੀ ਦਾ ਅਸੀਂ ਡਟ ਕੇ ਵਿਰੋਧ ਕਰਦੇ ਹਾਂ, ਕਿਉਂਕਿ ਇਹ ਦਿੱਲੀ ਦੇ ਇਸ਼ਾਰਿਆਂ ਦੇ ਉੱਤੇ ਕੰਮ ਹੋ ਰਿਹਾ ਔਰ ਉਹਨਾਂ ਨੂੰ ਦੋ ਹਜ਼ਾਰ ਸਤਾਈ ਦੇ ਵਿੱਚ ਪੈਸਾ ਚਾਹੀਦਾ ਹੈ ਚੁਣਾਵ ਦੇ ਲਈ, ਇਸ ਲਈ ਉਹ ਪ੍ਰਾਈਵੇਟ ਬਿਲਡਰਸ ਨੂੰ ਲੈ ਕੇ ਆ ਰਹੇ।
ਬਹੁਤ ਬਹੁਤ ਹਾਂ ਬਹੁਤ ਬਹੁਤ ਸ਼ੁਕਰੀਆ
ਮੈਂ ਤੁਹਾਨੂੰ ਇੱਕ ਹੋਰ ਵੀ ਗੱਲ ਸ਼ੇਅਰ ਕਰਨਾ ਚਾਹੁੰਦਾ ਹਾਂ।
ਜੀ। ਜੀ ਜੀ।
ਸੈਂਟਰਲ ਗਵਰਨਮੈਂਟ ਨੇ ਦੋ ਹਜ਼ਾਰ ਤੇਰਾਂ 'ਚ ਲੈਂਡ ਪੂਲਿੰਗ ਐਕਟ ਬਣਾਇਆ,
ਹਾਂਜੀ, ਉਹੀ ਅਕਾਲੀ ਦਲ ਲੈ ਕੇ ਆਈ ਸੀ।
ਅਕਾਲੀ ਦਲ ਉਹੀ ਲੈ ਕੇ ਆਇਆ ਸੀ।
ਹਾਂਜੀ ਹਾਂਜੀ।
ਭਾਜੀ ਸੁਣਨ ਵਾਲੀ ਗੱਲ ਹੈ, ਇਸ ਸਰਕਾਰ ਨੇ ਚੁੱਪ ਚਪੀਤੇ ਉਹ ਲੈਂਡ ਪੂਲਿੰਗ ਐਕਟ ਨੂੰ ਪਿੱਛੇ ਸਿੱਟ ਦਿੱਤਾ ਤੇ ਪੰਜਾਬ ਲੈਂਡ ਪੂਲਿੰਗ ਐਕਟ ਉੱਨੀ ਸੌ ਤਰਾਨਵੇਂ ਲਾਗੂ ਕਰ ਦਿੱਤਾ, ਜਿਹਦੇ ਵਿੱਚ ਇਹ ਹੈ ਕਿ ਕੋਈ ਬੰਦਾ ਸਰਕਾਰ ਨੂੰ ਕੁਐਸਚਨ ਨਹੀਂ ਕਰ ਸਕਦਾ।
ਹਾਂਜੀ। ਹੂੰ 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 ਸਹੀ ਗੱਲ ਹੈ।
ਨੰਬਰ ਦੋ, ਜਿਹੜੀ ਕਮੇਟੀ ਬਣਦੀ ਹੈ, ਇਹ ਲੈਂਡ ਪੂਲਿੰਗ ਐਕੁਜੀਸ਼ਨ ਦੀ ਕਮੇਟੀ ਬਣਦੀ ਹੈ, ਉਹ 'ਚ ਮੁੱਖ ਮੰਤਰੀ ਸਟੇਟ ਦਾ, ਹਲਕੇ ਦਾ M L A, chief secretary ਔਰ ਇੱਕ ਸਰਪੰਚ ਹੁੰਦਾ ਹੈ।
ਹੂੰ
ਔਰ ਜਿਹੜੀ ਇਹਨਾਂ ਨੇ ਕਮੇਟੀ ਬਣਾਈ ਹੈ, ਮੈਂ ਤਾਂ ਹੈਰਾਨ ਹਾਂ, ਸਾਡੇ ਇੰਨੇ ਵਧੀਆ ਮੁੱਖ ਮੰਤਰੀ ਸਾਹਿਬ, ਉਹਨਾਂ ਨੂੰ ਕੀ ਹੋ ਗਿਆ? ਇੱਕ ਸਾਡਾ ਚੀਫ ਸੈਕਟਰੀ ਹੈ।
ਇਹ ਇਹ ਅਧਿਕਾਰ ਚੀਫ ਸੈਕਟਰੀ ਤੋਂ ਚਲੇ ਗਏ ਨਾ, ਹੁਣ ਮੁੱਖ ਮੰਤਰੀ ਸਾਹਿਬ ਨੇ ਆਪ ਵਿਧਾਨ ਸਭਾ ਉਹਦੇ ਮੀਟਿੰਗ ਦੇ ਵਿੱਚ ਦੇ ਦਿੱਤੇ।
ਨਹੀਂ ਨਹੀਂ, ਮੈਂ ਸਰ ਮੈਂ ਤੁਹਾਡੇ ਚੈਨਲ ਰਾਹੀਂ ਇਹੀ ਦੱਸਣਾ ਚਾਹੁੰਦਾ ਹਾਂ ਕਿ ਮੁੱਖ ਮੰਤਰੀ ਇਲੈਕਟਿਡ ਨੁਮਾਇੰਦਾ ਹੈ, ਮੁੱਖ ਮੰਤਰੀ ਪੇਨ ਨੂੰ ਜ਼ਿਆਦਾ ਸਮਝਦਾ ਹੈ, ਚੀਫ ਸੈਕਟਰੀ ਨੂੰ ਇੰਨਾ ਕੁਝ ਗਿਆਨ ਨਹੀਂ ਹੈ, ਕਿਉਂਕਿ ਉਹ ਤਾਂ ਜ਼ਮੀਨੀ ਆਦਮੀ ਹੈ।
ਹਾਂ ਹੂੰ ਹੂੰ ਉਹ ਫੇਸਲੈਸ ਹੈ।
ਮੁੱਖ ਮੰਤਰੀ ਤਾਂ ਜ਼ਮੀਨ ਤੋਂ ਉੱਠਿਆ, ਚੀਫ ਸੈਕਟਰੀ ਪੇਪਰ ਦੇ ਕੇ ਪਾਸ ਹੋ ਕੇ ਲੱਗਾ।
ਹੂੰ ਹੂੰ
ਇਸ ਜਿਹੜੀ ਕਮੇਟੀ ਬਣੀ ਹੈ ਹਾਈ ਪਾਵਰ ਕਮੇਟੀ, ਉਹਦੇ ਵਿੱਚ ਚੀਫ ਸੈਕਟਰੀ,
ਹਾਂ
ਕੋਈ ਐਮਐਲਏ ਨਹੀਂ, ਕੋਈ ਸਰਪੰਚ ਨਹੀਂ, ਕੋਈ ਮੁੱਖ ਮੰਤਰੀ ਨਹੀਂ, ਇੱਕ ਦਿੱਲੀ ਦੀ ਲੇਡੀ ਜਿਹਨਾਂ ਪੰਜਾਬ ਨਾਲ ਕੋਈ ਸਰੋਕਾਰ ਨਹੀਂ, ਇੱਕ ਦਿੱਲੀ ਦਾ ਵਪਾਰੀ ਔਰ ਚੌਥਾ ਆਦਮੀ ਯੂਪੀ ਤੋਂ।
ਹਾਂ, ਕੋਈ ਸਰੋਕਾਰ ਨਹੀਂ। ਹੂੰ
ਹੁਣ ਮੈਨੂੰ ਤੁਸੀਂ ਦੱਸੋ, ਹਾਈ ਪਾਵਰ ਕਮੇਟੀ ਜਿਹੜੀ ਪੰਜਾਬ ਦੇ ਲਈ ਫੈਸਲੇ ਲੈਂਦੀ ਹੈ, ਜੇ ਬੰਦੇ ਹੀ ਬਾਹਰਲੇ ਆ ਤਾਂ ਉਹਨਾਂ ਨੇ ਕੀ ਫੈਸਲਾ ਲੈਣਾ?
ਫੈਸਲਾ ਲਊਗੀ। ਤੁਹਾਡਾ ਨਾਮ ਜੀ, ਤੁਹਾਡਾ ਸ਼ੁਭ ਨਾਮ?
ਮੇਰਾ ਅਜੇ ਸ਼ਾਰਦਾ ਜੀ।
ਅਜੇ ਸ਼ਾਰਦਾ ਜੀ, ਬਹੁਤ ਬਹੁਤ ਚੰਗੀ ਜਾਣਕਾਰੀ ਤੁਸੀਂ ਦਿੱਤੀ। ਇਹ ਜਰਨਲਿਸਟ ਜੀ ਨੇ, ਅਸੀਂ ਇਹਨਾਂ ਤੋਂ ਬਹੁਤ ਕੁਝ ਸਿੱਖਾਂਗੇ, ਬਹੁਤ ਕੁਝ। ਸ਼ਾਰਦਾ ਜੀ, ਮਰ ਜਾ ਤੁਸੀਂ ਦੱਸਿਓ, ਇਹ ਇੱਕ ਤਰੀਕੇ ਨਾਲ ਕਹਿ ਲਈਏ ਆਪਾਂ ਵੀ ਇਹ ਵਾਹੀਯੋਗ ਜ਼ਮੀਨ ਹੈ, ਬਹੁਤ ਜ਼ਰਖੇਜ਼ ਜ਼ਮੀਨ ਹੈ। ਇੱਕ ਪੰਜਾਬ ਦੇ ਵਿੱਚ ਮਹਿਕਮਾ ਵੀ ਹੈ ਸਿੰਚਾਈ ਵਿਭਾਗ, ਜੇਕਰ ਜ਼ਮੀਨ ਨਾ ਵੀ ਹੋਵੇ, ਕੱਲਰ ਵੀ ਹੋਵੇ, ਉਸ ਨੂੰ ਵੀ ਸਿੰਚਾਈ ਯੋਗ ਬਣਾ ਕੇ ਉਸ ਤੇ ਖੇਤੀ ਕੀਤੀ ਜਾ ਸਕਦੀ ਹੈ। ਪਰ ਇਸ ਤਰੀਕੇ ਦੇ ਨਾਲ ਦੋ ਦੋ ਤਿੰਨ ਤਿੰਨ ਫਸਲਾਂ ਦੇਣ ਵਾਲੀ ਜ਼ਮੀਨ, ਚਾਰ ਚਾਰ ਫਸਲਾਂ ਦੇਣ ਵਾਲੀ ਜ਼ਮੀਨ ਜਦੋਂ ਜਾਊਗੀ ਤੇ ਕਿੱਦਾਂ ਦਾ ਥ੍ਰੈਟ ਦੇਸ਼ ਨੂੰ ਆਊਗਾ ਅਨਾਜ ਦੇ ਪੱਖੋਂ?
ਦੇਖੋ ਜੀ, ਇਸ ਤਰ੍ਹਾਂ ਹੈਗਾ, ਸਾਡੇ ਕੋਲ ਦੋ ਪਰਸੈਂਟ ਜ਼ਮੀਨ ਹੈ ਪੂਰੇ ਪੰਜਾਬ ਦੀ।
ਹੂੰ ਹੂੰ
ਅਗਰ ਆਪਾਂ ਰਕਬਾ ਦੇਖੀਏ ਤਾਂ ਸਿਰਫ ਦੋ ਪਰਸੈਂਟ ਹੈ, ਤੇ ਪੰਜਾਬ ਜਿਹੜਾ ਦੇਸ਼ ਨੂੰ ਛੱਤੀ ਪਰਸੈਂਟ ਕਣਕ ਦਿੰਦਾ, ਦੋ ਪਰਸੈਂਟ ਜ਼ਮੀਨ ਦਾ ਮਾਲਕ ਛੱਤੀ ਪਰਸੈਂਟ ਕਣਕ ਦਿੰਦਾ, ਦੋ ਪਰਸੈਂਟ ਜ਼ਮੀਨ ਦਾ ਮਾਲਕ ਚੌਂਤੀ ਪਰਸੈਂਟ ਝੋਨਾ ਦਿੰਦਾ, ਇਕੱਤੀ ਪਰਸੈਂਟ ਗੰਨਾ ਦਿੰਦਾ।
ਹਾਂਜੀ। ਹੂੰ ਅਨਾਜ ਭੰਡਾਰ ਭਰਦਾ ਹੈ ਜੀ। ਹੂੰ ਹੂੰ
ਇਹ ਮੈਂ ਜੋ ਸਮਝਦਾ, ਇਹ ਕੁਝ ਪੂੰਜੀਪਤੀਆਂ ਦੇ ਇਸ਼ਾਰੇ ਦੇ ਉੱਤੇ ਗੇਮ ਚੱਲ ਰਹੀ ਹੈ। ਤੁਸੀਂ ਇਹਨਾਂ ਨੂੰ ਸਵਾਲ ਪੁੱਛਿਆ, ਕਿਸਾਨ ਪੜ੍ਹਿਆ ਲਿਖਿਆ ਨਹੀਂ ਹੈ, ਪਰ ਕਿਸਾਨ ਦੀ ਜਿਹੜੀ ਨੌਲੇਜ ਹੈ ਉਹ ਇੱਕ ਪੜ੍ਹੇ ਲਿਖੇ ਨਾਲੋਂ ਬਹੁਤ ਜ਼ਿਆਦਾ ਹੈ।
ਨਹੀਂ ਹੈ, ਬਹੁਤ ਜ਼ਿਆਦਾ ਤਜਰਬਿਆਂ ਦੇ ਆਧਾਰ ਤੇ।
ਔਰ ਸਾਡਾ ਜਿਹੜਾ ਦੇਸ਼ ਹੈ ਉਹ ਕ੍ਰਿਸ਼ੀ ਪ੍ਰਧਾਨ ਦੇਸ਼ ਹੈ। ਇਹ ਲਾਗੂ ਕਰਕੇ ਦੇਖਣ ਤਾਂ, ਕਿਉਂ ਨਹੀਂ ਬੀਜੇਪੀ ਨੇ ਇਦਾਂ ਦੇ ਲਾਗੂ ਕੀਤੇ? ਉਹਨਾਂ ਨੂੰ ਪਤਾ ਇਹ ਅੱਗ ਹੈ, ਬਲਦੀ ਅੱਗ ਹੈ।
ਹੂੰ ਹੂੰ ਹੱਥ ਨਹੀਂ ਪਾਉਣਾ ਚਾਹੁੰਦੇ ਇਹ 'ਚ।
ਇਹ ਇਹ ਇਸ ਕਰਕੇ ਕਰ ਰਹੇ ਹੈ ਕਿਉਂਕਿ ਦਿੱਲੀ ਵਾਲਿਆਂ ਦੀ ਜਵਾਬਦੇਹੀ ਨਹੀਂ ਹੈ।
ਹੂੰ ਹੂੰ ਜੀ, ਸ਼ੁਕਰੀਆ।
ਦਿੱਲੀ ਦਿੱਲੀ ਵਾਲਿਆਂ ਦੀ ਕੋਈ ਜਵਾਬਦੇਹੀ ਨਹੀਂ ਹੈ।
ਹੂੰ
ਉਹ ਜਿਤਨਾ ਹਾਰਨਾ ਉਹ ਹੋ ਚੁੱਕਾ ਉੱਥੇ, ਹੁਣ ਜਵਾਬਦੇਹੀ ਹੈ ਸਾਡੇ ਮੁੱਖ ਮੰਤਰੀ ਸਾਹਿਬ ਦੀ।
ਜੀ ਜੀ। ਪੰਜਾਬ ਵਾਲ ਜੀ।
ਚਾਰ ਦਿਨ ਕੀ ਚਾਂਦਨੀ ਫਿਰ ਅੰਧੇਰੀ ਰਾਤ।
ਫਿਰ ਅੰਧੇਰੀ ਰਾਤ ਜੀ।
ਲੋਕਾਂ ਨੇ ਤਾਜ ਪਹਿਨਾਇਆ ਹੈ ਔਰ ਲੋਕ ਹੀ ਜਾਣਦੇ ਹੈ ਕਿ ਕਿੱਦਾਂ ਤਾਜ ਲਾਹਿਆ ਜਾਂਦਾ ਹੈ।
ਹੂੰ ਬਹੁਤ ਧੰਨਵਾਦ। ਸੋ ਅੰਤ ਦੇ ਵਿੱਚ ਇੱਕ ਵਾਰੀ ਮਤੇ ਦੇ ਰੂਪ ਚ ਤੁਸੀਂ ਸਾਰੇ ਇੱਕੋ ਵਾਰੀ ਚ ਦੱਸ ਦਿਓ, ਜ਼ਮੀਨ ਦੇਣੀ ਹੈ ਕਿ ਨਹੀਂ?
ਨਹੀਂ।
ਨਹੀਂ, ਕਿਸੇ ਨੇ ਜ਼ਮੀਨ ਨਹੀਂ ਦੇਣੀ। ਕਰੋੜਪਤੀ ਬਣਨਾ ਜਾਂ ਨਹੀਂ?